ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਰਹੂਮ ਗਾਇਕ Sidhu Moosewala ਨੂੰ ਅੱਜ ਤੋਂ ਲਗਭਗ 2.5 ਸਾਲ ਪਹਿਲਾਂ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਾਰੈਂਸ ਬਿਸ਼ਨੋਈ ਅਤੇ ਲਾਰੈਂਸ ਬਿਸ਼ਨੋਈ ਦੇ ਗਰੁੱਪ ਵਾਲਿਆਂ ਨੇ ਜ਼ਿੰਮੇਵਾਰੀ ਵੀ ਲਈ ਸੀ ਕਿ ਅਸੀਂ Sidhu Moosewala ਦਾ ਕਤਲ ਕੀਤਾ ਹੈ। ਜੇ ਗੱਲ ਕਰੀਏ ਉਹਨਾਂ ਦੇ ਪਿਤਾ ਬਲਕੌਰ ਅਤੇ ਮਾਤਾ ਚਰਨ ਕੌਰ ਦੀ, ਉਹਨਾਂ ਨੇ ਵਾਰ-ਵਾਰ ਗੁਹਾਰ ਲਗਾਈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਗੇ। ਦੂਸਰੇ ਪਾਸੇ ਨਿਆਂ ਯਾਨੀ ਕਿ ਕਾਨੂੰਨ ਪ੍ਰਣਾਲੀ ਤੋਂ ਹਾਲੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਹਾਲੇ ਤੱਕ ਜਿਹੜੇ ਦੋਸ਼ੀ ਨੇ ਉਹਨਾਂ ਉੱਤੇ ਸਜ਼ਾ ਆਇਤ ਨਹੀਂ ਕੀਤੀ ਗਈ ਕਾਨੂੰਨ ਵੱਲੋਂ। ਵਾਰ-ਵਾਰ ਮੰਗ ਉੱਠਦੀ ਹੈ, ਜਦੋਂ ਵੀ ਦਿਲ ਦੇ ਵਿੱਚ ਤੜਫ ਪੈਦਾ ਹੁੰਦੀ ਹੈ, ਮਰਹੂਮ ਗਾਇਕ Sidhu Moosewala ਦੇ ਮਾਤਾ-ਪਿਤਾ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੰਦੇ ਨੇ। ਚਾਹੇ ਛੋਟੇ Sidhu Moosewala ਦਾ ਜਨਮ ਹੋਇਆ ਹੈ, ਲੇਕਿਨ ਕਿਤੇ ਨਾ ਕਿਤੇ ਘਾਟ ਰੜਕਦੀ ਹੈ, ਕਿਉਂਕਿ 26-27 ਸਾਲਾਂ ਦੀ ਉਮਰ ਦੇ ਵਿੱਚ ਇੰਨਾ ਵੱਡਾ ਨੇਮ ਅਤੇ ਫੇਮ ਹਾਸਲ ਕਰ ਲੈਣਾ। ਜਦੋਂ ਪੰਜਾਬ ਅਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਣ ਲੱਗੀ Sidhu Moosewala ਦੇ ਗੀਤਾਂ ਦੇ ਵਿੱਚ, ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਸ ਮੌਤ ਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਇਧਰ Sidhu Moosewala ਦੇ ਪਿਤਾ ਬਲਕੌਰ ਸਿੰਘ ਨੇ FIR ਦਰਜ ਕਰਾਈ ਹੈ, ਕਿਉਂਕਿ ਕਿਸੇ ਸ਼ਖਸ ਜਿਹਦਾ ਨਾਮ ਮਨਜਿੰਦਰ ਸਿੰਘ ਮਾਖਾ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਮਰਹੂਮ ਗਾਇਕ Sidhu Moosewala ਦੇ ਉੱਪਰ ਕਿਤਾਬ ਲਿਖੀ ਗਈ, ਕਿਤਾਬ ਛਪੀ ਵੀ ਹੈ। ਅਤੇ ਇਧਰ ਮਰਹੂਮ ਗਾਇਕ Sidhu Moosewala ਦੇ ਪਿਤਾ ਬਲਕੌਰ ਸਿੰਘ, ਜਿਹੜਾ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਸਰਗਰਮ ਰਹਿੰਦੇ ਨੇ, ਅੱਜ ਉਹਨਾਂ ਦੁਆਰਾ ਮਨਜਿੰਦਰ ਸਿੰਘ ਮਾਖਾ ਉੱਤੇ ਜਿਹੜੀ FIR ਦਰਜ ਕਰਵਾ ਦਿੱਤੀ ਗਈ ਹੈ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਉਹਨਾਂ ਵੱਲੋਂ ਕਿਤਾਬ ਲਿਖੀ ਗਈ ਹੈ ਮਨਜਿੰਦਰ ਸਿੰਘ ਮਾਖਾ ਵੱਲੋਂ, ਜ਼ਿੰਦਗੀ ਤੇ ਆਧਾਰਿਤ Sidhu Moosewala ਤੇ, ਉਹਨਾਂ ਦੇ ਵਿੱਚੋਂ ਕਈ ਅਜਿਹੇ ਤੱਥ ਨੇ ਜੋ ਮਨਜਿੰਦਰ ਸਿੰਘ ਮਾਖਾ ਨੇ ਆਪਣੀ ਇਮੇਜੀਨੇਸ਼ਨ, ਮਨਘੜਤ ਗੱਲਾਂ, ਯਾਨੀ ਕਿ ਝੂਠੇ ਜਿਹੜੇ ਕਈ ਤੱਥ ਉਸ ਕਿਤਾਬ ਦੇ ਵਿੱਚ ਲਿਖੇ ਹੋਏ ਨੇ। ਦੂਸਰੇ ਪਾਸੇ ਮਰਹੂਮ ਗਾਇਕ Sidhu Moosewala ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਸਾਡੇ ਘਰ ਆਏ ਸੀ, ਕੁਝ ਤਸਵੀਰਾਂ ਉਹਨਾਂ ਵੱਲੋਂ ਚੋਰੀ ਕਰ ਲਈਆਂ ਗਈਆਂ ਸੀ। ਇਸ ਨੂੰ ਲੈ ਕੇ ਇੱਕ ਵਾਰ Sidhu Moosewala ਦੇ ਕਤਲ, ਦੂਸਰੇ ਪਾਸੇ ਜਿਹੜੇ ਉਹਨਾਂ ਦੇ ਨਾਮ ਉੱਤੇ ਕਿਤਾਬ ਲਿਖੀ ਗਈ ਹੈ ਮਨਜਿੰਦਰ ਸਿੰਘ ਮਾਖਾ ਦੁਆਰਾ, ਉਹਦੀ ਪਸੂੜੀ ਹੋਰ ਹੀ ਪੈ ਗਈ ਹੈ, ਕਿਉਂਕਿ Sidhu Moosewala ਦੇ ਪਿਤਾ ਵੱਲੋਂ ਇਲਜ਼ਾਮ ਲਗਾਏ ਨੇ ਕਿ ਗਲਤ ਤੱਥ, ਗਲਤ ਅੰਕੜੇ ਅਤੇ ਮੇਰੇ ਪੁੱਤਰ ਦੀਆਂ ਮੇਰੇ ਘਰ ਦੇ ਵਿੱਚੋਂ ਆ ਕੇ ਮਨਜਿੰਦਰ ਸਿੰਘ ਮਾਖਾ ਵੱਲੋਂ ਤਸਵੀਰਾਂ ਚੋਰੀ ਕੀਤੀਆਂ ਗਈਆਂ ਨੇ। ਇਸ ਲਈ FIR ਦਰਜ ਹੋ ਗਈ ਹੈ ਮਨਜਿੰਦਰ ਮਾਖਾ ਤੇ। ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨ ਬਣਦੀ ਕਾਰਵਾਈ ਕਰੇਗਾ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਗਾਇਕ ਦੇ ਨਾਮ ਉੱਤੇ ਕਿਤਾਬ ਲਿਖੀ ਹੈ। ਮਨਜਿੰਦਰ ਸਿੰਘ ਮਾਖਾ ਨਾਮ ਦੱਸਿਆ ਜਾ ਰਿਹਾ ਹੈ। ਧੰਨਵਾਦ।